ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ ਤੁਹਾਡੇ ਗਾੜੀ, ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਪਸ਼ੂ ਦੇ ਕੋਲ ਆ ਕੇ ਖਰੀਦ ਚਵਾਈ ਕਰਿਆ ਕਰੋ, ਫਿਰ ਖਰੀਦਦਾਰੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਭੈਣ ਭਰਾ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦਾ, ਗੱਭਣ ਪਸ਼ੂ ਤਿੱਪ ਕੇ ਭਰਾ ਕੇ ਖੜ ਸਕਦੇ ਜੇ ਸੱਜਣੋ। ਠੀਕ ਹੈ ਜੀ। ਪਹੁੰਚਿਆ ਪਿੰਡ ਮਹਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੋਪੀ ਕੋਲ। ਕਰਦੇ ਹਾਂ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਹਾਂਜੀ।
ਹੋਰ ਸੁਣਾਓ?
ਹਾਂ, ਚੜ੍ਹਦੀ ਕਲਾ ਜੀ, ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਚਲ ਵਧੀਆ ਜੀ। ਇੱਕੋ ਵੈੜ?
ਹਾਂਜੀ, ਇੱਕ ਹੀ ਹੈ ਜੀ।
ਠੀਕ ਹੈ, ਐਡਰੈਸ ਕਰੀਏ ਨੋਟ।
ਪਿੰਡ ਮਮੂਦਪੁਰਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ, ਠੀਕ ਹੈ।
ਹਾਂਜੀ।
ਕਿੰਨਵਾਂ ਸੂਆ ਆ ਗਈ?
ਇਹ ਬਾਬਾ ਜੀ ਦੂਜਾ ਸੂਆ ਜੀ।
ਠੀਕ ਹੈ। ਕਿੰਨਾ ਕੁ ਬੌਲਾ?
ਬੌਲਾ ਅੱਠ ਕਿਲੋ ਜੀ, ਕੱਲ ਦੀ ਸੂਈ।
ਕੱਲ ਸੂਈ ਅੱਠ ਕਿਲੋ।
ਹਾਂਜੀ।
ਠੀਕ ਹੈ। ਬੱਚਾ ਆ ਗਿਆ ਨਾ, ਤੋਰਾ ਚੈੱਕ ਕਰਵਾਈਏ।
ਹਾਂਜੀ, ਬੱਚਾ ਜੀ।
ਲਓ ਸੱਜਣੋ, ਬਾਕੀ ਥਣ ਮੁੱਠੀ ਮੁੱਠੀ ਲੱਗਾ ਜੇ, ਕੋਈ ਵੀ ਵੀਰ ਆਪਣੀ ਇਹ ਜੈਸ ਲਾਏ ਤੇ ਵੈੜ ਕਰਾਓ ਸੰਗ ਦੇ ਵਿੱਚ, ਪਰੇ ਨੂੰ ਕਰਦੇ ਸਿੱਧੀ। ਲਓ ਜੀ, ਜਿੰਦੀ ਰਵੇ। ਕੱਦ ਢਾਂਚਾ ਫੁੱਲ ਵੱਡਾ ਜੀ। ਠੀਕ ਹੈ ਜੀ। ਲਓ ਲਓ,
ਅੜੇ
ਦੁੱਧ ਦਸ ਕਿਲੋ ਦੇ ਦੇ, ਬਾਰਾਂ ਦੇ ਦੇ, ਇਹ ਤੁਹਾਡੀ ਸਾਂਭ ਦਾ ਹੈ। ਸੂਈ ਸੱਜਰ ਆ ਦੱਸਣ ਮੁਤਾਬਕ, ਬਿਲਕੁਲ ਕੱਲ ਦੀ ਸੂਈ ਹੋਈ ਆ। ਤੇ ਰੇਟ ਬਾਈ ਜੀ?
ਬਾਬਾ ਜੀ ਮੁੱਲ ਪੈਂਤੀ ਹਜ਼ਾਰ ਆ, ਇਕੱਤੀ ਹਜ਼ਾਰ ਦੀ ਦੇ ਦਾਂਗੇ।
ਹਾਂ ਤੇ ਨਾ ਹੀ ਘਰ ਆਇਆਂ ਨੂੰ ਹੋਰ ਛੋੜ ਛੱਪਾ ਜੋ
ਇਕੱਤੀ ਦੀ, ਹਾਂਜੀ। ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ।
ਕਰ ਦਿਓ ਜੀ। ਲਓ ਜੀ, ਖਰੀਦਦਾਰੀ ਸੱਜਣੋ ਕਰਿਓ, ਜਾਇਜ਼ ਕੀਮਤ ਕੀਤੀ ਆ ਤੇ ਬਿਲਕੁਲ ਗਿੱਲੀ ਸੂਈ ਸਾਈ ਆ। ਠੀਕ ਹੈ ਜੀ। ਮਗਰੋਂ ਲੇਵਾ ਵਿਖਾ ਦਿਓ। ਅਜੇ ਪੂੜੇ ਪਾੜੇ ਚੁੱਕ ਕੇ ਸਿੱਧੀ ਹੋਣ ਦੀ ਕਰਮਾਂ ਵਾਲੀ, ਤੇ ਲੇਵੇ ਦੀ ਬਣਤਰ ਵੇਖ ਲਓ।
ਵੇ
ਲਓ ਜੀ।
ਹੋ ਗਿਆ।